ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਪੰਜਾਬ ਦੀ ਇਤਿਹਾਸਿਕ ਉਸ university ਦੀ, ਜਿਸ ਦੀ ਸ਼ੁਰੂਆਤ ਅੰਗਰੇਜ਼ਾਂ ਨੇ ਕੀਤੀ ਸੀ ਤੇ ਕਿਵੇਂ ਇੱਕ ਕਾਲਜ ਤੋਂ ਇਹ university ਬਣੀ ਤੇ ਕਿਵੇਂ ਇਹ university ਲਾਹੌਰ ਤੋਂ ਹੁੰਦੀ ਹੋਈ ਸ਼ਿਮਲੇ ਪਹੁੰਚੀ, ਸ਼ਿਮਲੇ ਤੋਂ ਸੋਲਨ ਪਹੁੰਚੀ, ਸੋਲਨ ਤੋਂ ਹੁਸ਼ਿਆਰਪੁਰ ਪਹੁੰਚੀ ਤੇ ਅਖੀਰ ਦੇ ਵਿੱਚ ਇਹ ਚੰਡੀਗੜ੍ਹ ਪਹੁੰਚੀ। ਜੀ ਹਾਂ, ਮੈਂ ਗੱਲ ਕਰਦਾ ਪਿਆ ਹਾਂ ਜੀ ਪੰਜਾਬ ਦੀ ਇਤਿਹਾਸਿਕ university ਪੰਜਾਬ university ਦੀ। ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਾਂਗਾ ਪੰਜਾਬ university ਦਾ ਇਤਿਹਾਸ ਤੇ ਅੱਜ ਦੀ ਵੀਡੀਓ ਬਹੁਤ ਖਾਸ ਹੈ। ਇਸ ਵੀਡੀਓ ਨੂੰ ਨੌਜਵਾਨ ਪੀੜ੍ਹੀ ਜ਼ਰੂਰ ਦੇਖੇ। ਇਹ ਉਹ ਇਤਿਹਾਸ ਹੈ ਜਿਹੜਾ ਨਾ ਤੇ ਤੁਸੀਂ ਕਦੀ ਪੜ੍ਹਿਆ ਸੁਣਿਆ। ਸੋ ਵੀਡੀਓ ਦੇ ਲਾਸਟ ਤੱਕ ਜ਼ਰੂਰ ਬਣੇ ਰਹੋ ਜੀ। ਮੇਰਾ ਨਾਮ ਹੈ gursewak Singh, ਤੁਸੀਂ ਦੇਖ ਰਹੇ ਹੋ gursewak Singh vlog। 1849 ਈਸਵੀ ਵਿੱਚ ਜਦੋਂ ਸਿੱਖ ਰਾਜ ਖਤਮ ਹੋ ਗਿਆ ਸੀ, ਅੰਗਰੇਜ਼ਾਂ ਦਾ ਰਾਜ ਆਇਆ ਸੀ ਪੰਜਾਬ ਦੇ ਉੱਤੇ। ਅੰਗਰੇਜ਼ਾਂ ਨੇ ਲਾਹੌਰ ਦੇ ਕਿਲ੍ਹੇ ਦੇ ਵਿੱਚੋਂ ਖਾਲਸਾ ਰਾਜ ਦੇ ਝੰਡੇ ਪੱਟ ਦਿੱਤੇ ਸੀ ਤੇ ਆਪਣੇ ਝੰਡੇ ਲਗਾ ਦਿੱਤੇ ਸੀ। ਤਾਂ ਉਸ ਸਮੇਂ ਪੰਜਾਬ ਦੇ ਲੋਕਾਂ ਨੇ ਬਹੁਤ ਦੁੱਖ ਦਰਦ ਤਸੀਹੇ ਸਹੇ ਸੀ ਤੇ ਇਸ ਗੱਲ ਦਾ ਪੰਜਾਬ ਦੇ ਲੋਕਾਂ ਨੂੰ ਬਹੁਤ ਜ਼ਿਆਦਾ ਅਫਸੋਸ ਸੀ ਕਿ ਸਿਰਫ ਪੰਜਾਬ ਤੇ ਕਬਜ਼ਾ ਨਹੀਂ ਸੀ ਹੋਇਆ, ਪੰਜਾਬ ਦੀ ਸਿੱਖਿਆ ਤੇ ਵੀ ਕਬਜ਼ਾ ਹੋ ਗਿਆ ਸੀ। 1849 ਈਸਵੀ ਤੋਂ ਲੈ ਕੇ 1855 ਈਸਵੀ ਦੇ ਵਿਚਕਾਰ ਅੰਗਰੇਜ਼ ਸਰਕਾਰ ਪੰਜਾਬ ਦੇ ਵਿੱਚ ਇੱਕ ਨੀਤੀ ਲੈ ਕੇ ਆਉਂਦੀ ਹੈ। ਫੈਸਲਾ ਕਰਦੇ ਹਨ ਕਿ ਅਸੀਂ ਪੰਜਾਬ ਦੇ ਵਿੱਚ ਆਪਣੇ ਸਕੂਲ ਖੋਲਾਂਗੇ ਤੇ ਆਪਣੇ ਪੈਰ ਪੰਜਾਬ ਦੇ ਵਿੱਚ ਹੋਰ ਵੀ ਪੱਕੇ ਕਰਾਂਗੇ। ਹੈਰਾਨੀ ਦੀ ਗੱਲ ਇੱਥੇ ਇਹ ਸੀ ਕਿ ਪੰਜਾਬ ਦੀ ਧਰਤੀ ਤੇ ਅੰਗਰੇਜ਼ ਸਰਕਾਰ ਸਕੂਲ ਖੋਲ ਰਹੀ ਸੀ ਤੇ ਉਹਦੇ ਵਿੱਚ ਪੰਜਾਬੀ ਭਾਸ਼ਾ ਹੀ ਨਹੀਂ ਸੀ। ਇਹ ਸਕੂਲ ਬਹੁਤ ਵੱਡੀ ਗਿਣਤੀ ਦੇ ਵਿੱਚ ਖੋਲ੍ਹੇ ਗਿਆ ਸੀ। ਜਦੋਂ ਇਹ ਸਕੂਲ ਖੋਲ੍ਹੇ ਗਿਆ ਸੀ ਤੇ ਉਸ ਦੇ ਨਾਲ ਪੂਰੇ ਪੰਜਾਬ ਦੇ ਵਿੱਚ ਦੋ ਵੱਡੇ ਕਾਲਜ ਵੀ ਖੋਲ੍ਹੇ ਗਏ ਸੀ। ਇੱਕ ਕਾਲਜ ਖੋਲ੍ਹਿਆ ਗਿਆ ਸੀ ਦਿੱਲੀ ਦੇ ਵਿੱਚ ਤੇ ਦੂਸਰਾ ਕਾਲਜ ਖੋਲ੍ਹਿਆ ਗਿਆ ਸੀ ਲਾਹੌਰ ਦੇ ਵਿੱਚ। ਜਿਹੜਾ ਕਾਲਜ ਲਾਹੌਰ ਦੇ ਵਿੱਚ ਖੋਲ੍ਹਿਆ ਗਿਆ ਸੀ, ਉਸ ਕਾਲਜ ਦਾ ਨਾਮ ਰੱਖਿਆ ਗਿਆ ਸੀ ਗੌਰਮੈਂਟ ਕਾਲਜ ਲਾਹੌਰ। ਹੁਣ ਤੁਸੀਂ ਇਸ ਗੌਰਮੈਂਟ ਕਾਲਜ ਨੂੰ ਯਾਦ ਰੱਖਿਓ, ਕਿਉਂਕਿ ਕਈ ਸਾਲਾਂ ਬਾਅਦ ਇਸ ਨੇ ਹੀ ਅੱਗੇ ਜਾ ਕੇ ਪੰਜਾਬ university ਬਣਨਾ ਹੈ। ਜਿਹੜਾ ਇਹ ਲਾਹੌਰ ਦਾ ਕਾਲਜ ਖੁੱਲਿਆ ਸੀ, ਗੌਰਮੈਂਟ ਕਾਲਜ ਲਾਹੌਰ, ਇਹ ਕਲਕੱਤਾ university ਦੇ ਅੰਡਰ ਆਉਂਦਾ ਸੀ ਤੇ ਉਸ ਸਮੇਂ ਭਾਰਤ ਦੇ ਵਿੱਚ ਸਿਰਫ ਤਿੰਨ ਹੀ ਯੂਨੀਵਰਸਿਟੀਆਂ ਸੀ, ਇੱਕ ਕਲਕੱਤੇ 'ਚ, ਦੂਸਰੀ ਮਦਰਾਸ, ਤੀਸਰੀ ਮੁੰਬਈ ਦੇ ਵਿੱਚ। ਇਹ ਤਿੰਨ ਯੂਨੀਵਰਸਿਟੀਆਂ ਸੀ ਉਸ ਸਮੇਂ ਪੂਰੇ ਭਾਰਤ ਦੇ ਵਿੱਚ। ਜਿਹੜਾ ਲਾਹੌਰ ਕਾਲਜ ਬਣਾਇਆ ਗਿਆ ਸੀ, ਉਸ ਦਾ ਜਿਹੜਾ ਪ੍ਰਿੰਸੀਪਲ ਸੀ, ਉਹ ਬਹੁਤ ਹੀ ਇੰਟੈਲੀਜੈਂਟ ਬੰਦਾ ਸੀ। ਉਸ ਦਾ ਨਾਮ ਸੀ ਡਾਕਟਰ ਜੀ. ਡਬਲਿਊ. ਲੈਟਰਾਨ। ਇਹ ਹੰਗਰੀ ਦਾ ਰਹਿਣ ਵਾਲਾ ਸੀ ਤੇ ਜਿਹੜਾ ਇਹ ਬੰਦਾ ਸੀ, ਇਹ ਲੰਡਨ ਦੇ ਇੱਕ ਕਾਲਜ, ਕਿੰਗਸ ਕਾਲਜ ਦਾ ਪ੍ਰਿੰਸੀਪਲ ਸੀ। ਇਸ ਬੰਦੇ ਨੂੰ ਲੰਡਨ ਤੋਂ ਸਪੈਸ਼ਲੀ ਇੱਥੇ ਪੰਜਾਬ ਬੁਲਾਇਆ ਜਾਂਦਾ ਹੈ ਕਿ ਤੈਨੂੰ ਅਸੀਂ ਪੰਜਾਬ ਦੇ ਇੱਕ ਗੌਰਮੈਂਟ ਕਾਲਜ ਦਾ ਪ੍ਰਿੰਸੀਪਲ ਲਾਉਣਾ ਹੈ, ਤੂੰ ਇਸ ਜਗ੍ਹਾ ਤੇ ਆ। ਜਦੋਂ ਡਾਕਟਰ ਜੀ. ਡਬਲਿਊ. ਲੈਟਰਾਨ ਨੂੰ ਲਾਹੌਰ ਕਾਲਜ ਦਾ ਪ੍ਰਿੰਸੀਪਲ ਲਗਾਇਆ ਗਿਆ ਤਾਂ ਉਹ 2-3 ਸਾਲਾਂ ਦੇ ਵਿੱਚ ਹੀ ਸਮਝ ਗਿਆ ਸੀ ਕਿ ਇਹ ਕਾਲਜ ਚੱਲ ਹੀ ਨਹੀਂ ਸਕਦਾ।
ਉਹ ਕਹਿੰਦਾ ਸੀ ਕਿ ਇਹ ਸਾਡੇ ਵੱਸ ਦੀ ਗੱਲ ਹੀ ਨਹੀਂ ਹੈ। ਇਸ ਕਾਲਜ ਨੂੰ ਚਲਾਉਣ ਵਾਸਤੇ ਇੰਨਾ ਜ਼ਿਆਦਾ ਘਾਟਾ ਪੈ ਗਿਆ ਸੀ ਕਿ ਅੰਗਰੇਜ਼ਾਂ ਦੇ ਕੋਲ ਪ੍ਰੋਫੈਸਰਾਂ ਨੂੰ ਦੇਣ ਵਾਸਤੇ ਤਨਖਾਹਾਂ ਹੀ ਨਹੀਂ ਸੀ। ਇੱਥੇ ਫਿਰ ਡਾਕਟਰ ਜੀ ਡਬਲਯੂ ਲੈਟਰਾਨ ਆਪਣੇ ਵੱਡੇ ਅਧਿਕਾਰੀਆਂ ਨੂੰ ਸੁਝਾਅ ਦਿੰਦਾ ਹੈ। ਉਹ ਉਹਨਾਂ ਨੂੰ ਮਿਲ ਕੇ ਕਹਿੰਦਾ ਹੈ ਕਿ ਇਹ ਕਾਲਜ ਆਪਾਂ ਚਲਾ ਹੀ ਨਹੀਂ ਸਕਦੇ, ਜੇਕਰ ਤੁਸੀਂ ਇਸ ਕਾਲਜ ਨੂੰ ਚਲਾਉਣਾ ਹੈ ਤਾਂ ਇਸ ਦੇ ਨਾਲ ਪੰਜਾਬੀਆਂ ਨੂੰ ਜੋੜੋ। ਪੰਜਾਬੀਆਂ ਤੋਂ ਬਿਨਾਂ ਇਸ ਕਾਲਜ ਨੂੰ ਆਪਾਂ ਚਲਾ ਹੀ ਨਹੀਂ ਸਕਦੇ, ਕਿਉਂਕਿ ਕਲਕੱਤਾ ਸਾਨੂੰ ਬਹੁਤ ਮਹਿੰਗਾ ਪੈਂਦਾ ਹੈ। ਉਹ ਆਪਣੇ ਸਾਰੇ ਵੱਡੇ ਅਧਿਕਾਰੀਆਂ ਨੂੰ ਕਹਿੰਦਾ ਹੈ ਕਿ ਜੇਕਰ ਤੁਸੀਂ ਇਸ ਕਾਲਜ ਨੂੰ ਕਾਮਯਾਬ ਕਰਨਾ ਹੈ ਤਾਂ ਇਸ ਕਾਲਜ ਦੇ ਵਿੱਚ ਪੰਜਾਬੀਆਂ ਦੀ ਇੰਟਰਸਟ ਵਧਾ ਦਿਓ, ਪੰਜਾਬੀਆਂ ਦਾ ਇਸ ਕਾਲਜ ਦੇ ਪ੍ਰਤੀ ਪਿਆਰ ਵਧਾ ਦਿਓ, ਇਹ ਕਾਲਜ ਤਦ ਹੀ ਚੱਲੇਗਾ, ਨਹੀਂ ਤੇ ਇਹ ਕਾਲਜ ਨੂੰ ਜਿੰਦੇ ਲੱਗ ਜਾਣਗੇ। ਹੁਣ ਇੱਥੋਂ ਅਸਲ ਕਹਾਣੀ ਸ਼ੁਰੂ ਹੁੰਦੀ ਹੈ ਪੰਜਾਬ ਯੂਨੀਵਰਸਿਟੀ ਬਣਨ ਦੀ। ਫਿਰ ਇੱਥੇ ਜੀ ਡਬਲਯੂ ਲਟਰਾਨ ਇੱਕ ਸੰਸਥਾ ਬਣਾਉਂਦਾ ਹੈ ਤੇ ਸੰਸਥਾ ਦਾ ਨਾਮ ਰੱਖਿਆ ਜਾਂਦਾ ਹੈ ਅੰਜੁਮਨੇ ਪੰਜਾਬ। ਇਸ ਤੋਂ ਬਾਅਦ ਜੀ ਡਬਲਯੂ ਲਟਰਾਨ ਇੱਕ ਮੀਟਿੰਗ ਰੱਖਦਾ ਹੈ ਤੇ ਮੀਟਿੰਗ ਦੇ ਵਿੱਚ ਆਪ ਤੋਂ ਵੱਡੇ ਅਧਿਕਾਰੀਆਂ ਨੂੰ ਸ਼ਾਮਲ ਕਰਦਾ ਹੈ। ਇਸ ਦੇ ਨਾਲ ਹੀ ਉਹ ਪੰਜਾਬ ਦੇ ਵੱਡੇ ਰਿਆਸਤੀ ਲੋਕਾਂ ਨੂੰ ਇਸ ਮੀਟਿੰਗ ਦਾ ਸੱਦਾ ਦਿੰਦਾ ਹੈ। ਉਸ ਤੋਂ ਬਾਅਦ ਮੀਟਿੰਗ ਦੇ ਵਿੱਚ ਸਾਰੇ ਬੈਠਦੇ ਹਨ ਤੇ ਮੀਟਿੰਗ ਦੇ ਵਿੱਚ ਪੰਜਾਬੀਆਂ ਨੂੰ ਇੱਕ ਸੁਪਨਾ ਦਿਖਾਇਆ ਜਾਂਦਾ ਹੈ ਕਿ ਪੰਜਾਬੀਆਂ ਦੀ ਇੱਕ ਆਪਣੀ ਸੰਸਥਾ ਹੋਏਗੀ ਜਿਹੜੀ ਕਿ ਪੰਜਾਬੀਆਂ ਦੇ ਕੰਮ ਆਏਗੀ। ਤਾਂ ਫਿਰ ਇੱਥੇ ਪੰਜਾਬ ਦੇ ਰਿਆਸਤੀ ਸਰਦਾਰਾਂ ਦੇ ਕੋਲੋਂ ਮਦਦ ਮੰਗੀ ਜਾਂਦੀ ਹੈ, ਪੈਸੇ ਦੀ ਮੰਗ ਕੀਤੀ ਜਾਂਦੀ ਹੈ ਪੰਜਾਬ ਦੇ ਰਿਆਸਤੀ ਲੋਕਾਂ ਦੇ ਕੋਲੋਂ। ਪੰਜਾਬ ਦੇ ਲੋਕ ਇਸ ਚੀਜ਼ ਤੋਂ ਬਹੁਤ ਖੁਸ਼ ਸਨ ਕਿ ਪੰਜਾਬ ਦੀ ਵੀ ਕੋਈ ਆਪਣੀ ਸੰਸਥਾ ਬਣ ਰਹੀ ਹੈ। ਪੰਜਾਬ ਦੇ ਲੋਕਾਂ ਨੇ ਕਿਹਾ ਸੀ ਕਿ ਤੁਸੀਂ ਪੈਸੇ ਦੀ ਫਿਕਰ ਨਾ ਕਰੋ, ਤੁਸੀਂ ਇਹ ਦੱਸੋ ਇਹ ਕੰਮ ਨੇਪਰੇ ਕਿਸ ਤਰ੍ਹਾਂ ਚੜ੍ਹੇਗਾ। ਤਾਂ ਇੱਥੇ ਇੱਕ ਮਤਾ ਪਕਾਇਆ ਜਾਂਦਾ ਹੈ ਕਿ ਇੱਕ ਸੰਸਥਾ ਬਣੇਗੀ ਤੇ ਇੱਕ ਕਾਲਜ ਬਣੇਗਾ। ਉਸ ਕਾਲਜ ਦਾ ਨਾਮ ਇਹਨਾਂ ਨੇ ਪਹਿਲਾਂ ਤੋਂ ਹੀ ਸੋਚਿਆ ਸੀ The Lahore and Amritsar University College, ਕਿਉਂਕਿ ਇਹ ਇੱਥੇ ਕਲੀਅਰ ਨਹੀਂ ਸੀ ਹੋਇਆ ਕਿ ਜਿਹੜਾ ਇਹ ਕਾਲਜ ਬਣਨਾ ਹੈ ਇਹ ਲਾਹੌਰ ਦੇ ਵਿੱਚ ਬਣੇਗਾ ਕਿ ਅੰਮ੍ਰਿਤਸਰ ਦੇ ਵਿੱਚ ਬਣੇਗਾ। ਕਾਫੀ ਸਮਾਂ ਸਲਾਹ ਕਰਨ ਦੇ ਬਾਅਦ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਚਲੋ ਹੁਣ ਆਪਾਂ ਇੱਥੇ university ਬਣਾਵਾਂਗੇ, ਤੇ ਜਿਹੜੀ university ਇੱਥੇ ਬਣਨੀ ਸੀ ਉਸ university ਦਾ ਨਾਮ ਰੱਖਿਆ ਜਾਣਾ ਸੀ ਲਾਹੌਰ university. ਪਰ ਦੇਖੋ ਕਿਸਮਤ ਕਿ ਨਾ ਤੇ ਇਸ ਦਾ ਨਾਮ ਲਾਹੌਰ university ਰੱਖਿਆ ਗਿਆ ਤੇ ਨਾ ਹੀ ਇਸ ਦਾ ਨਾਮ ਅੰਮ੍ਰਿਤਸਰ university ਰੱਖਿਆ ਗਿਆ, ਨਾਮ ਰੱਖਿਆ ਗਿਆ ਸੀ ਪੰਜਾਬ ਯੂਨੀਵਰਸਿਟੀ। ਇੱਥੇ ਇਹ ਸਿਰਫ ਜਿਹੜੀ ਮੈਂ ਤੁਹਾਨੂੰ ਗੱਲ ਦੱਸਦਾ ਪਿਆ ਹਾਂ, ਇਹ ਸਾਰੀਆਂ ਗੱਲਾਂ ਉਸ ਮੀਟਿੰਗ ਦੇ ਵਿੱਚ ਹੋਈਆਂ ਸੀ। ਅਜੇ ਜਿਹੜੀ university ਬਣਨੀ, ਇਸ ਦਾ ਬਹੁਤ ਲੰਮਾ ਸਫ਼ਰ ਹੈ। ਇਤਿਹਾਸ ਦੇ ਵਿੱਚ ਜ਼ਿਕਰ ਮਿਲਦਾ ਹੈ ਕਿ ਅੰਗਰੇਜ਼ਾਂ ਨੇ ਪੰਜਾਬ ਦੇ ਉਸ ਸਮੇਂ ਵੱਡਿਆਂ ਲੋਕਾਂ ਤੋਂ ਪੈਸਿਆਂ ਦੀ ਮੰਗ ਨਹੀਂ ਕੀਤੀ, ਸਗੋਂ ਆਮ ਲੋਕਾਂ ਤੋਂ ਵੀ ਪੈਸਿਆਂ ਦੀ ਮੰਗ ਕੀਤੀ ਗਈ ਸੀ ਇਸ ਸੰਸਥਾ ਨੂੰ ਬਣਾਉਣ ਦੇ ਲਈ। ਅਜੇ ਪੰਜਾਬ ਯੂਨੀਵਰਸਿਟੀ ਬਣੀ ਵੀ ਨਹੀਂ ਸੀ ਤੇ ਪੰਜਾਬ ਦੇ ਆਮ ਲੋਕਾਂ ਨੇ ਆਪਣੇ ਖੂਨ ਪਸੀਨੇ ਦੀ ਕਮਾਈ ਦੇ ਵਿੱਚੋਂ ਪੰਜਾਬ ਯੂਨੀਵਰਸਿਟੀ ਲਈ ਯੋਗਦਾਨ ਦਿੱਤਾ ਸੀ। ਤਾਂ ਉਸ ਸਮੇਂ ਪੰਜਾਬ ਦੇ ਕਈ ਸਿੱਖ ਸਰਦਾਰਾਂ ਨੇ ਇਸ university ਨੂੰ ਬਣਾਉਣ ਲਈ ਪੈਸੇ ਦਿੱਤੇ।
ਤੇ ਆਮ ਲੋਕਾਂ ਨੇ 1-1 ਰੁਪਇਆ ਇਕੱਠਾ ਕਰਕੇ 12,000 ਰੁਪਏ university ਬਣਾਉਣ ਦੇ ਲਈ ਆਪਣਾ ਯੋਗਦਾਨ ਦਿੱਤਾ। ਇਹ 12,000 ਤੁਸੀਂ ਅੱਜ ਦੇ ਸਮੇਂ ਦੇ ਨਾਲ ਸਮਝ ਲਿਓ, ਉਹਨਾਂ 12,000 ਦੀ ਅੱਜ ਕੀਮਤ ਗੱਲ ਕਰੀਏ ਤਾਂ ਕਰੀਬ 10 ਲੱਖ ਰੁਪਇਆ ਬਣਦਾ ਏ। ਤੇ ਇਹ ਸਾਰੇ ਪੈਸੇ ਇਕੱਠੇ ਹੋ ਜਾਂਦੇ ਹਨ, ਕਰੀਬ 1,64,000 ਰੁਪਇਆ university ਨੂੰ ਬਣਾਉਣ ਦੇ ਲਈ ਇਕੱਠਾ ਹੋ ਜਾਂਦਾ ਹੈ। ਹੁਣ ਤੁਸੀਂ ਇੱਥੇ ਸੋਚ ਕੇ ਦੇਖੋ ਕਿ ਇਹਦੇ ਵਿੱਚੋਂ ਅੰਗਰੇਜ਼ਾਂ ਨੇ ਕਿੰਨਾ ਦਿੱਤਾ। 1,64,000 ਦੇ ਵਿੱਚੋਂ ਸਿਰਫ 6400 ਰੁਪਇਆ ਅੰਗਰੇਜ਼ਾਂ ਨੇ ਦਿੱਤਾ ਸੀ। ਅੰਗਰੇਜ਼ ਜਿਹੜੇ ਕਿ ਪੰਜਾਬ ਤੇ ਰਾਜ ਕਰ ਰਹੇ ਸੀ, ਜਿਹੜੇ ਕਹਿੰਦੇ ਸੀ ਅਸੀਂ ਬਾਦਸ਼ਾਹ ਹਾਂ, ਸਿੱਖ ਰਾਜ ਖਤਮ ਕੀਤਾ ਸੀ ਜਿਨ੍ਹਾਂ ਅੰਗਰੇਜ਼ਾਂ ਨੇ, 1,64,000 ਦੇ ਵਿੱਚੋਂ ਸਿਰਫ 6400 ਰੁਪਇਆ ਹੀ ਅੰਗਰੇਜ਼ਾਂ ਨੇ ਇਸ university ਦੇ ਵਿੱਚ ਯੋਗਦਾਨ ਪਾਇਆ ਸੀ, ਜਿਹੜਾ ਕਿ 4% ਵੀ ਨਹੀਂ ਬਣਦਾ। ਇੱਥੇ ਇਹ ਮੈਂ ਗੱਲ ਕਹਿਣਾ ਹਾਂ ਕਿ ਜੇ ਪੰਜਾਬੀ ਨਾ ਹੁੰਦੇ ਤੇ ਪੰਜਾਬ ਯੂਨੀਵਰਸਿਟੀ ਨਹੀਂ ਹੋਣੀ ਸੀ। ਅੰਗਰੇਜ਼ਾਂ ਦੇ ਕੋਲ ਇੰਨਾ ਹੌਸਲਾ ਹੀ ਨਹੀਂ ਸੀ ਕਿ ਉਹ ਬਣਾ ਸਕਣ। ਉਸ ਤੋਂ ਬਾਅਦ university ਬਣਾਉਣ ਦਾ ਕੰਮ ਸ਼ੁਰੂ ਹੋ ਗਿਆ ਤੇ ਇਸ ਦੇ ਵਿੱਚ ਜਿਹੜਾ ਜੀ.ਡਬਲਿਊ. ਲੈਟਰਾਨ ਸੀ, ਉਸਨੇ ਬਹੁਤ ਵੱਡੀ ਲੜਾਈ ਲੜੀ ਸੀ। university ਨੂੰ ਬਣਾਉਣਾ ਕੋਈ ਸੌਖੀ ਗੱਲ ਨਹੀਂ ਸੀ। ਪੈਸਾ ਪੰਜਾਬੀ ਦੇ ਰਹੇ ਸੀ, ਪਰ ਜੀ.ਡਬਲਿਊ. ਲੈਟਰਾਨ ਵੀ ਬਹੁਤ ਮਿਹਨਤ ਕਰ ਰਿਹਾ ਸੀ ਇਸ university ਨੂੰ ਬਣਾਉਣ ਦੇ ਲਈ ਤੇ ਉਹ ਦਿੱਲੀ ਸੈਂਟਰ ਤੱਕ ਪਹੁੰਚ ਕਰ ਰਿਹਾ ਸੀ, ਪੰਜਾਬ ਦੇ ਅਧਿਕਾਰੀਆਂ ਨੂੰ ਮਨਾ ਰਿਹਾ ਸੀ। ਬਹੁਤ ਲੰਬੀ ਲੜਾਈ ਲੜੀ ਹੈ ਇਸ ਬੰਦੇ ਨੇ ਵੀ university ਨੂੰ ਬਣਾਉਣ ਦੇ ਵਿੱਚ। ਕਰੀਬ 2 ਸਾਲਾਂ ਬਾਅਦ ਮਨਜ਼ੂਰੀ ਮਿਲਦੀ ਹੈ ਕਿ ਤੁਸੀਂ ਇਸ ਨੂੰ university ਕਾਲਜ ਬਣਾ ਸਕਦੇ ਹੋ ਤੇ ਉਸ ਕਾਲਜ ਦਾ ਨਾਮ ਰੱਖਿਆ ਜਾਂਦਾ ਹੈ ਜੀ ਪੰਜਾਬ ਯੂਨੀਵਰਸਿਟੀ ਕਾਲਜ। ਜਿਹੜਾ ਗੌਰਮੈਂਟ ਕਾਲਜ ਸੀ ਲਾਹੌਰ ਦੇ ਵਿੱਚ, ਉਸ ਦਾ ਨਾਮ ਬਦਲ ਕੇ ਰੱਖ ਦਿੱਤਾ ਜਾਂਦਾ ਹੈ ਜੀ ਪੰਜਾਬ ਯੂਨੀਵਰਸਿਟੀ ਕਾਲਜ। ਪਰ ਇਹ ਅਜੇ ਵੀ ਕਾਲਜ ਹੀ ਸੀ, ਅਜੇ university ਨਹੀਂ ਸੀ ਬਣਿਆ। ਇਹ ਕਿਹੜੇ-ਕਿਹੜੇ ਹੱਕ ਸੀ ਜਿਹੜੇ ਇਸ ਕਾਲਜ ਨੂੰ university ਦਾ ਨਾਂ ਲੱਗਣ ਨਾਲ ਮਿਲ ਗਿਆ ਸੀ? ਹੁਣ ਸਿਲੇਬਸ ਇਹਨਾਂ ਦਾ ਆਪਣਾ ਹੋ ਗਿਆ ਸੀ। ਪਹਿਲਾਂ ਸਿਲੇਬਸ ਕਲਕੱਤਾ ਯੂਨੀਵਰਸਿਟੀ ਦਾ ਸੀ, ਪਰ ਜਿਹੜੀ ਡਿਗਰੀ ਮਿਲਦੀ ਸੀ ਪੰਜਾਬ ਦੀ, ਉਸ ਦਾ ਹੱਕ ਅਜੇ ਇਸ ਕਾਲਜ ਨੂੰ ਨਹੀਂ ਮਿਲਿਆ ਸੀ। ਜਿਹੜੀ ਪੰਜਾਬ ਦੀ ਡਿਗਰੀ ਸੀ, ਅਜੇ ਵੀ ਕਲਕੱਤੇ ਯੂਨੀਵਰਸਿਟੀ ਤੋਂ ਹੀ ਮਿਲਦੀ ਸੀ। ਇਸ ਕਾਲਜ ਦੇ ਕੰਟਰੋਲ ਵੀ ਕਲਕੱਤਾ ਯੂਨੀਵਰਸਿਟੀ ਹੀ ਕਰ ਰਹੀ ਸੀ। ਤਾਂ ਇੱਥੇ ਫਿਰ ਪਹਿਲੀ ਵਾਰ ਇੱਕ ਸੈਨੇਟ ਬਣਾਈ ਗਈ। ਪੰਜਾਬ ਯੂਨੀਵਰਸਿਟੀ ਦੀ ਇਹ ਸਭ ਤੋਂ ਪਹਿਲੀ ਸੈਨੇਟ ਸੀ। ਤੇ ਇਸ ਸੈਨੇਟ ਦੇ ਵਿੱਚ ਪੰਜਾਬ ਦੇ ਜਿਹੜੇ ਵੱਡੇ ਵੱਡੇ ਸਾਹਿਤਕਾਰ ਸੀ, ਉਹਨਾਂ ਨੂੰ ਲਿਆ ਗਿਆ। ਅੰਗਰੇਜ਼ਾਂ ਦੇ ਵੱਲੋਂ ਜਿਹੜੇ ਐਜੂਕੇਸ਼ਨਲ ਸੀ, ਉਹਨਾਂ ਨੂੰ ਲਿਆ ਗਿਆ। ਤੇ ਸੈਨੇਟ ਦੀ ਹੀ ਸਾਰੀ ਜ਼ਿੰਮੇਵਾਰੀ ਸੀ ਕਿ ਕਾਲਜ ਨੂੰ ਚਲਾਉਣਾ, ਨਹੀਂ ਚਲਾਉਣਾ ਜਾਂ ਕਿਸ ਤਰ੍ਹਾਂ ਚਲਾਉਣਾ, ਇਹ ਸਾਰੀ ਜ਼ਿੰਮੇਵਾਰੀ ਸੈਨੇਟ ਦੀ ਹੀ ਸੀ। ਸਿਲੇਬਸ ਸੈਨੇਟ ਨੇ ਹੀ ਦੇਖਣਾ ਸੀ ਤੇ ਜਿਹੜੀਆਂ ਸਕਾਲਰਸ਼ਿਪਾਂ ਵਗੈਰਾ ਆਉਂਦੀਆਂ ਸੀ, ਉਹ ਵੀ ਸਾਰੀਆਂ ਸੈਨੇਟ ਨੇ ਹੀ ਦੇਖਣੀਆਂ ਸੀ। ਹੁਣ ਇੱਥੇ ਗੱਲ ਆਉਂਦੀ ਆ ਸਕਾਲਰਸ਼ਿਪ ਦੀ, ਬੱਚਿਆਂ ਨੂੰ ਪੈਸੇ ਦੇਣੇ ਆ, ਇੱਥੇ ਵੀ ਖਰਚਾ ਚਾਹੀਦਾ ਸੀ। ਅੰਗਰੇਜ਼ ਇੱਥੇ ਵੀ ਹੱਥ ਖੜੇ ਕਰ ਗਏ ਸੀ। ਤੁਸੀਂ ਸੋਚ ਕੇ ਦੇਖੋ, ਸਰਕਾਰ ਅੰਗਰੇਜ਼ੀ, ਅੰਗਰੇਜ਼ਾਂ ਦਾ ਹੀ ਰਾਜ ਸੀ ਤੇ ਅੰਗਰੇਜ਼ਾਂ ਦੇ ਪੱਲੇ ਕੱਖ ਨਹੀਂ ਸੀ। ਤੇ ਕਿੱਡਾ ਵੱਡਾ ਰਾਜ ਸੀ ਮਹਾਰਾਜਾ ਰਣਜੀਤ ਸਿੰਘ ਜੀਆਂ ਦਾ, ਜਿਨ੍ਹਾਂ ਨੇ ਗੁਰਦੁਆਰਿਆਂ, ਮੰਦਰਾਂ ਦੇ ਉੱਤੇ ਹੀ ਸੋਨੇ ਚੜ੍ਹਾ ਦਿੱਤੇ ਸੀ। ਇੱਥੋਂ ਹੀ ਪਤਾ ਲੱਗਦਾ ਹੈ ਕਿ ਜਦੋਂ ਅੰਗਰੇਜ਼ ਭਾਰਤ ਦੇ ਵਿੱਚ ਆਏ ਸੀ, ਕੱਖ ਵੀ ਨਹੀਂ ਸੀ ਉਹਨਾਂ ਦੇ ਕੋਲ, ਖਾਲੀ ਹੱਥ ਆਏ ਸੀ। ਪੰਜਾਬ ਕੰਟਰੀ ਸੀ, ਪੰਜਾਬ ਕੰਟਰੀ ਸੋਨੇ ਦੀ ਚਿੜੀ ਸੀ ਤੇ ਇੱਥੋਂ ਹੀ ਉਹ ਸਾਰਾ ਲੁੱਟ ਕੇ ਲੈ ਗਏ ਸੀ। ਗੱਲ ਮੁੜ ਕੇ ਆਉਂਦੇ ਆਪਾਂ university ਦੇ ਇਤਿਹਾਸ ਵੱਲ, ਤਾਂ ਇੱਥੇ ਸਕਾਲਰਸ਼ਿਪਾਂ ਵੀ ਪੰਜਾਬ ਦੇ ਵੱਡੇ ਸਰਦਾਰਾਂ ਨੇ ਹੀ ਦਿੱਤੀਆਂ ਸੀ ਤੇ ਬਹੁਤ ਵੱਡੀਆਂ ਵੱਡੀਆਂ ਸਕਾਲਰਸ਼ਿਪਾਂ ਦਿੱਤੀਆਂ ਸੀ। ਪੰਜਾਬੀ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਮੋਟੀ ਰਕਮ ਦਿੱਤੀ ਸੀ ਸਕਾਲਰਸ਼ਿਪ ਦੇ ਵਿੱਚ ਸਾਰੇ ਬੱਚਿਆਂ ਨੂੰ। ਕਾਲਜ ਦੀਆਂ ਸਕਾਲਰਸ਼ਿਪਾਂ ਨੂੰ ਦੇਖਦੇ ਹੋਏ ਇਸ ਕਾਲਜ ਦੇ ਵਿੱਚ ਇੰਨੇ ਜ਼ਿਆਦਾ ਬੱਚੇ ਐਡਮਿਸ਼ਨਾਂ ਲੈਣ ਲੱਗ ਪਏ ਸੀ ਕਿ ਕਾਲਜ ਦੀਆਂ ਕਿਤਾਬਾਂ ਹੀ ਘੱਟ ਪੈ ਗਈਆਂ ਸੀ ਉਸ ਸਮੇਂ ਤੇ। ਸਟਾਫ ਦੀ ਕਮੀ ਪੈ ਗਈ ਸੀ, ਨਵਾਂ ਸਟਾਫ ਭਰਤੀ ਕੀਤਾ ਗਿਆ, ਹੋਰ ਕਿਤਾਬਾਂ ਮੰਗਵਾਈਆਂ ਗਈਆਂ। ਤੇ ਇਸ ਦੇ ਵਿੱਚ ਵੀ ਇਹ ਸਾਰਾ ਖਰਚਾ ਪੰਜਾਬ ਦੇ ਸਿੱਖ ਸਰਦਾਰਾਂ, ਰਿਆਸਤਾਂ ਨੇ ਕੀਤਾ ਸੀ। ਅੰਗਰੇਜ਼ ਇੱਥੇ ਵੀ ਹੱਥ ਖੜ੍ਹੇ ਕਰ ਗਿਆ ਸੀ। ਫਿਰ ਇਸ ਕਾਲਜ ਦੀ ਚੜ੍ਹਾਈ ਨੂੰ ਦੇਖ ਕੇ 1882 ਈਸਵੀ ਦੇ ਵਿੱਚ ਇਸ ਕਾਲਜ ਨੂੰ university ਦਾ ਦਰਜਾ ਮਿਲਿਆ। ਉਹ ਕਾਲਜ ਜਿਹੜਾ ਕਦੇ ਅੰਗਰੇਜ਼ ਬੰਦ ਕਰਵਾ ਦੇ ਲੱਗੇ ਸੀ, ਹੱਥ ਖੜ੍ਹੇ ਕਰ ਗਏ ਸੀ ਕਿ ਸਾਡੇ ਵੱਸ ਦੀ ਗੱਲ ਨਹੀਂ ਹੈ ਇਸ ਕਾਲਜ ਨੂੰ ਚਲਾਉਣਾ। ਪੰਜਾਬ ਦੇ ਲੋਕਾਂ ਨੇ ਤੇ ਪੰਜਾਬ ਦੀਆਂ ਸਿੱਖ ਸਰਦਾਰਾਂ, ਰਿਆਸਤਾਂ ਨੇ ਇਸ ਨੂੰ ਆਪਣੇ ਦਮ ਤੇ university ਦਾ ਦਰਜਾ ਦਵਾਇਆ। ਪੰਜਾਬ university ਦਾ ਸਭ ਤੋਂ ਪਹਿਲਾ ਵਾਈਸ ਚਾਂਸਲਰ ਬਣਾਇਆ ਗਿਆ ਸੀ ਬਰਟਨ ਪਾਲ ਨੂੰ। ਸਭ ਤੋਂ ਪਹਿਲਾ ਰਜਿਸਟਰਾਰ ਬਣਾਇਆ ਗਿਆ ਸੀ ਡਾਕਟਰ ਡੀ.ਡਬਲਿਊ. ਲਟਰਾਨ, ਜਿਸ ਨੇ ਕਿ ਬਹੁਤ ਜ਼ਿਆਦਾ ਮਿਹਨਤ ਕੀਤੀ ਸੀ ਇਸ university ਨੂੰ ਬਣਾਉਣ ਦੇ ਲਈ। ਪੰਜਾਬ university ਦੇ ਅੰਡਰ ਬਹੁਤ ਸਾਰੇ ਕਾਲਜ ਖੋਲ੍ਹੇ ਗਏ। ਇਤਿਹਾਸ ਦੱਸਦਾ ਹੈ ਕਿ ਅਫਗਾਨਿਸਤਾਨ ਤੋਂ ਲੈ ਕੇ ਦਿੱਲੀ ਤੱਕ ਜਿਹੜੇ ਵੀ ਕਾਲਜ ਸਨ, ਉਹ ਸਾਰੇ ਪੰਜਾਬ university ਦੇ ਹੀ ਅੰਡਰ ਹੁੰਦੇ ਸੀ। ਇਸ ਤੋਂ ਬਾਅਦ ਪੰਜਾਬ university ਨੇ ਬਹੁਤ ਤਰੱਕੀ ਕੀਤੀ ਤੇ ਉਸ ਤੋਂ ਬਾਅਦ ਇਸ university ਨੂੰ ਇੱਕ ਹੋਰ ਸੰਘਰਸ਼ ਦਾ ਸਾਹਮਣਾ ਕਰਨਾ ਪੈ ਗਿਆ। 1947 ਈਸਵੀ ਦੇ ਵਿੱਚ ਜਦੋਂ ਦੇਸ਼ ਦੀ ਵੰਡ ਹੋਣ ਲੱਗੀ, ਉਦੋਂ ਉਸ ਸਮੇਂ ਤੈਅ ਹੋਇਆ ਕਿ ਜਿਹੜਾ ਲਾਹੌਰ ਸ਼ਹਿਰ ਹੈ, ਇਹ ਪਾਕਿਸਤਾਨ ਨੂੰ ਮਿਲੇਗਾ। ਤੇ ਫਿਰ university ਦੀ ਸੈਨੇਟ ਨੇ ਇੱਕ ਫੈਸਲਾ ਲਿਆ ਕਿ ਵੰਡ ਤੋਂ ਬਾਅਦ ਇੱਕ university ਭਾਰਤ ਦੇ ਵਿੱਚ ਖੋਲ੍ਹੀ ਜਾਏਗੀ। ਜਿਹੜੀ ਲਾਹੌਰ ਦੇ ਵਿੱਚ ਪੰਜਾਬ university ਸੀ, ਇਸ ਦੀ ਕੁੱਲ ਸੰਪਤੀ 1 ਕਰੋੜ ਦੀ ਸੀ ਕਿ ਇਸ ਦੇ ਵਿੱਚੋਂ 60% ਪਾਕਿਸਤਾਨ ਨੂੰ ਮਿਲੇਗਾ ਤੇ 40% ਭਾਰਤ ਨੂੰ ਮਿਲੇਗਾ। ਪਾਕਿਸਤਾਨ ਨੂੰ 60% ਇਸ ਲਈ ਮਿਲੇਗਾ ਕਿਉਂਕਿ ਜਿਹੜਾ ਲਾਹੌਰ ਸ਼ਹਿਰ ਹੈ ਪਾਕਿਸਤਾਨ ਦੇ ਵਿੱਚ ਹੈ ਤੇ ਜਿਹੜੀ ਇਹ university ਹੈ ਲਾਹੌਰ ਦੇ ਵਿੱਚ ਹੈ। 12 ਅਗਸਤ, ਯਾਨੀ ਕਿ ਵੰਡ ਤੋਂ ਸਿਰਫ 3 ਦਿਨ ਪਹਿਲਾਂ ਅੰਗਰੇਜ਼ੀ ਸਰਕਾਰ ਵੱਲੋਂ ਇੱਕ ਕਮੇਟੀ ਬਣਾਈ ਗਈ ਸੀ, ਉਹ ਇਸ ਸੈਨੇਟ ਦੇ ਫੈਸਲੇ ਨੂੰ ਰੱਦ ਕਰ ਦਿੰਦੀ ਹੈ। ਅੰਗਰੇਜ਼ੀ ਸਰਕਾਰ ਦੀ ਜਿਹੜੀ ਕਮੇਟੀ ਸੀ, ਉਸ ਦੇ ਮੈਂਬਰ ਕਹਿੰਦੇ ਸੀ ਕਿ ਇਸ ਤਰ੍ਹਾਂ ਦਾ ਕੁਝ ਨਹੀਂ ਹੋਏਗਾ, ਇੱਕੋ ਹੀ university ਚੱਲੇਗੀ ਜੋ ਕਿ ਲਾਹੌਰ ਦੇ ਵਿੱਚੋਂ ਚੱਲੇਗੀ, ਹੋਰ ਕੋਈ university ਨਹੀਂ ਬਣਾਈ ਜਾਏਗੀ। 1947 ਤੋਂ ਲੈ ਕੇ ਵੰਡ ਤੋਂ ਬਾਅਦ 1 ਜੂਨ 1948 ਤੱਕ ਅੰਗਰੇਜ਼ੀ ਸਰਕਾਰ ਦੀ ਜਿਹੜੀ ਕਮੇਟੀ ਸੀ, ਉਹ ਇੱਕੋ ਹੀ ਗੱਲ ਕਹਿੰਦੀ ਰਹੀ ਕਿ ਇੱਕ ਹੀ university ਰਹੇਗੀ ਜੋ ਕਿ ਲਾਹੌਰ ਵਿੱਚ ਚੱਲੇਗੀ, ਕੋਈ ਨਵੀਂ university ਨਹੀਂ ਬਣਾਈ ਜਾਏਗੀ।
ਕਰੀਬ 1 ਸਾਲ ਇੱਕੋ ਹੀ ਗੱਲ ਉਹਨਾਂ ਨੇ ਇਹ ਐਲਾਨ ਰੱਖਿਆ। ਉਸ ਤੋਂ ਬਾਅਦ ਜਦੋਂ ਦੇਸ਼ ਦੀ ਵੰਡ ਹੁੰਦੀ ਹੈ, ਲੜਾਈ ਝਗੜੇ ਵਾਲਾ ਮਾਹੌਲ ਸੀ, ਪੰਜਾਬ ਟੁੱਟ ਰਿਹਾ ਸੀ, ਪੰਜਾਬੀਆਂ ਦਾ ਖੂਨ ਵਹਿ ਰਿਹਾ ਸੀ। ਕਿਤੇ ਨਾ ਕਿਤੇ ਉਸ ਦਾ ਅਸਰ ਇਸ ਪੰਜਾਬੀ university ਤੇ ਵੀ ਹੋਇਆ। ਵੰਡ ਤੋਂ ਪਹਿਲਾਂ ਜਿਹੜਾ ਵੀ ਫੈਸਲਾ ਲਿਆ ਗਿਆ ਸੀ ਇਸ university ਨੂੰ ਲੈ ਕੇ, ਵੰਡ ਤੋਂ ਬਾਅਦ ਪਾਕਿਸਤਾਨ ਸਰਕਾਰ ਮੁੱਕਰ ਜਾਂਦੀ ਹੈ। ਤੇ ਜਿਹੜੇ ਪੰਜਾਬ university ਦੇ ਅੰਡਰ ਭਾਰਤ ਦੇ ਕਾਲਜ ਆਉਂਦੇ ਸੀ, ਕਿਉਂਕਿ ਜਿਹੜੀ ਪੰਜਾਬ university ਸੀ ਇਹ ਲਾਹੌਰ ਦੇ ਵਿੱਚ ਸੀ ਤੇ ਪਾਕਿਸਤਾਨ ਵਾਲਿਆਂ ਨੇ ਸਿੱਧਾ ਨਾਤਾ ਤੋੜ ਲਿਆ ਸੀ ਕਿ ਅਸੀਂ ਨਹੀਂ ਕੁਛ ਕਰ ਸਕਦੇ, ਸਾਡੇ ਵੱਲੋਂ ਹੱਥ ਖੜੇ ਆ, ਤੁਸੀਂ ਆਪਣਾ ਹੀ ਦੇਖੋ ਹੁਣ। ਵਜ਼ੀਫੇ ਬੰਦ ਕਰ ਦਿੱਤੇ ਗਏ, ਤਨਖਾਹਾਂ ਬੰਦ ਕਰ ਦਿੱਤੀਆਂ ਗਈਆਂ। ਜਿਹੜੀ ਮਦਦ ਲਾਹੌਰ university ਤੋਂ ਦਿੱਤੀ ਜਾਣੀ ਸੀ, ਜਿਸ ਦਾ ਵਾਅਦਾ ਕੀਤਾ ਗਿਆ ਸੀ, ਪਾਕਿਸਤਾਨ ਸਰਕਾਰ ਉੱਥੋਂ ਮੁੱਕਰ ਗਈ। ਤੇ ਵੰਡ ਦੇ ਮਾੜੇ ਦੌਰ ਦੇ ਵਿੱਚ ਪੰਜਾਬ university ਦੇ ਰਜਿਸਟਰਾਰ ਸਰਦਾਰ ਮਦਨ ਗੋਪਾਲ ਦੀ ਉਹਨਾਂ ਦੇ ਅਸਿਸਟੈਂਟ ਵੱਲੋਂ university ਦੇ ਵਿੱਚ ਉਹਨਾਂ ਦਾ ਕਤਲ ਕਰ ਦਿੱਤਾ ਜਾਂਦਾ। ਪ੍ਰੋਫੈਸਰ ਬ੍ਰਿਜ ਨਾਰਾਇਣ ਨੂੰ ਵੀ ਮਾਰ ਦਿੱਤਾ ਜਾਂਦਾ ਏ। ਇੰਨੇ ਮਾੜੇ ਦੌਰ ਦੇ ਵਿੱਚ ਦੇਖੋ ਇਹ ਪੰਜਾਬ university ਪੰਜਾਬ ਦੇ ਵਿੱਚ ਦੁਬਾਰਾ ਕਿਵੇਂ ਖੜੀ ਹੁੰਦੀ ਹੈ। ਇੱਥੇ ਜਿਹੜੇ ਆਪਣੇ ਪੰਜਾਬ ਵਾਲੇ ਸੀ, ਚੜ੍ਹਦੇ ਪੰਜਾਬ ਵਾਲੇ ਸੀ, ਉਹਨਾਂ ਦੀਆਂ ਆਸਾਂ ਬਿਲਕੁਲ ਹੀ ਖਤਮ ਹੋ ਚੁੱਕੀਆਂ ਸੀ। ਜਿਹੜੇ university ਨਾਲ ਜੁੜੇ ਹੋਏ ਸੀ, ਜਿਹੜੇ ਕਿ university ਦੇ ਪ੍ਰੋਫੈਸਰ ਸੀ, ਹੁਣ ਉਹਨਾਂ ਨੂੰ ਕੁਝ ਸੁੱਝ ਨਹੀਂ ਰਿਹਾ ਸੀ ਕਿ ਹੁਣ ਕੀ ਕੀਤਾ ਜਾਏ। university ਸੀ ਜਿਹੜੀ ਕਿ ਇੰਨੀ ਮਿਹਨਤ ਮੁਸ਼ੱਕਤ ਨਾਲ ਖੜੀ ਕੀਤੀ ਸੀ, ਲਾਹੌਰ ਦੇ ਵਿੱਚ ਰਹਿ ਗਈ ਤੇ ਪਾਕਿਸਤਾਨ ਸਰਕਾਰ ਮੁੱਕਰ ਗਈ। ਪਰ ਇੱਥੇ ਪੰਜਾਬ university ਦੇ ਕੁਝ ਉੱਚ ਕੋਟੀ ਪ੍ਰੋਫੈਸਰਾਂ ਨੇ ਹੌਸਲਾ ਨਹੀਂ ਸੀ ਛੱਡਿਆ। ਵੰਡ ਤੋਂ ਕਰੀਬ 1 ਮਹੀਨੇ ਬਾਅਦ, ਯਾਨੀ ਕਿ ਅਗਸਤ ਦੇ ਵਿੱਚ ਵੰਡ ਹੋਈ ਸੀ, ਸਤੰਬਰ ਦੇ ਵਿੱਚ ਇੱਕ ਮੀਟਿੰਗ ਬੁਲਾਈ ਗਈ। 27 ਸਤੰਬਰ 1947 ਨੂੰ ਇਸ ਮੀਟਿੰਗ ਦੇ ਵਿੱਚ ਇੱਕ ਮਤਾ ਪਕਾਇਆ ਜਾਂਦਾ ਹੈ ਕਿ ਆਪਾਂ ਇਹ university ਚੜ੍ਹਦੇ ਪੰਜਾਬ ਵਿੱਚ ਦੁਬਾਰਾ ਸ਼ੁਰੂ ਕਰਾਂਗੇ। ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਗਾਓ ਕਿ ਕਿੱਡੇ ਵੱਡੇ ਹੌਸਲੇ ਸੀ ਪੰਜਾਬੀਆਂ ਦੇ। ਨਾ ਤੇ ਇੱਥੇ ਪੰਜਾਬੀਆਂ ਦੇ ਕੋਲ ਹੁਣ ਕੋਈ ਪੈਸਾ ਸੀ ਤੇ ਨਾ ਹੀ ਕੋਈ ਇੱਥੇ ਜਗ੍ਹਾ ਜ਼ਮੀਨ ਸੀ ਜਿਸ ਦੇ ਉੱਪਰ university ਬਣਾਉਣੀ ਸੀ, ਪਰ ਫਿਰ ਵੀ ਹੌਸਲਾ ਨਹੀਂ ਸੀ ਹਾਰਦੇ ਪਏ। ਉਹ ਫਿਰ ਵੀ ਕਹਿ ਰਹੇ ਸੀ ਵੀ ਨਹੀਂ, ਅਸੀਂ ਸ਼ੁਰੂ ਕਰਾਂਗੇ, ਫਿਰ ਬਣਾਵਾਂਗੇ। ਆਪਣੇ ਘਰ ਦੀ ਕੋਈ ਛੱਤ ਡਿੱਗ ਪਵੇ ਤੇ ਆਪਾਂ ਸੋਚਾਂ ਦੇ ਵਿੱਚ ਪੈ ਜਾਂਦੇ ਆ, ਪਰ ਇੱਥੇ ਤੁਸੀਂ ਦੇਖੋ, ਕੁਛ ਵੀ ਨਾ ਹੋਣ ਦੇ ਬਾਵਜੂਦ ਵੀ ਇੱਥੇ ਹੌਸਲੇ ਨਹੀਂ ਸੀ ਛੱਡ ਰਹੇ। ਫਿਰ ਵੀ ਇਹੀ ਕਹਿ ਰਹੇ ਸੀ, ਅਸੀਂ ਸ਼ੁਰੂ ਕਰਾਂਗੇ, ਸ਼ੁਰੂ ਤੋਂ ਫਿਰ ਬਣਾਵਾਂਗੇ, ਪਰ university ਜ਼ਰੂਰ ਬਣਾਵਾਂਗੇ। ਮਤਾ ਪਕਾਇਆ ਗਿਆ ਸੀ 27 ਸਤੰਬਰ ਨੂੰ ਤੇ ਮਤੇ ਤੋਂ 3 ਦਿਨ ਬਾਅਦ ਹੀ university ਬਣਾਉਣ ਦਾ ਐਲਾਨ ਕਰ ਦਿੱਤਾ ਗਿਆ। university ਦਾ ਨਾਮ ਰੱਖਿਆ ਗਿਆ ਈਸਟ ਪੰਜਾਬ university. ਹੁਣ ਇਸ ਦੇ ਅੱਗੇ ਈਸਟ ਇਸ ਕਰਕੇ ਲਗਾਇਆ ਗਿਆ ਸੀ ਕਿਉਂਕਿ ਜਿਹੜੀ ਪੰਜਾਬ university ਸੀ ਲਾਹੌਰ ਦੇ ਵਿੱਚ ਬਣੀ ਹੋਈ ਸੀ, ਜਿਹੜਾ ਨਾਮ ਸੀ ਇੱਕੋ ਨਹੀਂ ਸੀ ਨਾਮ ਰੱਖ ਸਕਦੇ। ਉੱਧਰ ਵੀ ਪੰਜਾਬ university ਸੀ, ਇੱਧਰ ਵੀ ਪੰਜਾਬ university, ਨਾਮ ਨਹੀਂ ਸੀ ਰੱਖ ਸਕਦੇ ਇਸ university ਦਾ। ਇਸ ਕਰਕੇ ਇਹਨਾਂ ਨੇ university ਦੇ ਅੱਗੇ ਲਿਖਾਇਆ ਈਸਟ ਪੰਜਾਬ university. ਨਾ ਤਾਂ ਕੋਈ ਜਗ੍ਹਾ ਸੀ, ਨਾ ਕੋਈ ਦਫ਼ਤਰ ਸੀ, ਇੱਕ university ਦਾ ਐਲਾਨ ਕਰ ਦਿੱਤਾ। ਬਹੁਤ ਵੱਡੀ ਗੱਲ ਹੈ। ਇੱਕ ਖਾਲੀ ਹੱਥ ਹੁੰਦੇ ਹੋਏ ਵੀ university ਦਾ ਐਲਾਨ ਕਰ ਦਿੱਤਾ ਗਿਆ ਸੀ। ਕੋਈ ਵੀ ਜਸ਼ਨ ਨਹੀਂ ਮਨਾਇਆ ਗਿਆ। ਏਡੀ ਵੱਡੀ ਗੱਲ ਕਿ ਉਸ ਸਮੇਂ ਵੰਡ ਦਾ ਦੌਰ ਚੱਲ ਰਿਹਾ ਸੀ। ਇਸ ਤਰੀਕੇ ਨਾਲ ਆਪਣੇ ਇੱਧਰ ਚੜ੍ਹਦੇ ਪੰਜਾਬ ਵਿੱਚ ਪੰਜਾਬ university ਦੀ ਸ਼ੁਰੂਆਤ ਹੁੰਦੀ ਹੈ। ਹੁਣ ਇੱਥੋਂ ਅੱਗੇ ਦਾ ਸਫ਼ਰ ਵੀ ਕੋਈ ਸੌਖਾ ਸਫ਼ਰ ਨਹੀਂ ਸੀ। ਬਹੁਤ ਮੁਸ਼ਕਲਾਂ ਆ ਰਹੀਆਂ ਸੀ ਇਹਦੇ ਵਿੱਚ, ਬਹੁਤ ਜ਼ਿਆਦੀਆਂ ਮੁਸ਼ਕਲਾਂ ਆਈਆਂ, ਬਹੁਤ ਜ਼ਿਆਦੇ ਦੁੱਖ ਦਰਦ ਝੱਲਣੇ ਪਏ ਸੀ ਪੰਜਾਬੀਆਂ ਨੂੰ ਤੇ ਬਹੁਤ ਕੁਝ ਦੇਖਿਆ ਸੀ ਇਸ ਪੰਜਾਬ university ਨੇ। ਤੇ university ਦਾ ਪਹਿਲਾ ਚਾਂਸਲਰ ਲਾਇਆ ਜਾਂਦਾ ਹੈ ਜੀ ਚੰਦੂ ਲਾਲ ਤ੍ਰਿਵੇਦੀ ਨੂੰ, ਜਿਹੜਾ ਕਿ ਉਸ ਸਮੇਂ ਪੰਜਾਬ ਦਾ ਗਵਰਨਰ ਸੀ। ਤੇ ਪਹਿਲਾ ਡੀਨ ਲਾਇਆ ਗਿਆ ਸ਼੍ਰੀ ਆਨੰਦ ਕੁਮਾਰ ਨੂੰ। ਇਹ ਲਾਹੌਰ university, ਜਿਹੜੀ ਪੰਜਾਬ university ਉਧਰ ਲਾਹੌਰ ਦੇ ਵਿੱਚ ਰਹਿ ਗਈ ਸੀ, ਉੱਥੋਂ ਦੇ ਡੀਨ ਵੀ ਇਹੀ ਸੀ। university ਦਾ ਸਭ ਤੋਂ ਪਹਿਲਾਂ ਰਜਿਸਟਰਾਰ ਲਗਾਇਆ ਜਾਂਦਾ ਹੈ ਜੀ ਡੀ.ਐਨ. ਭੱਲਾ। university ਦਾ ਸਭ ਤੋਂ ਪਹਿਲਾ ਦਫ਼ਤਰ ਖੋਲ੍ਹਿਆ ਜਾਂਦਾ ਹੈ ਜੀ ਸ਼ਿਮਲੇ ਦੇ ਵਿੱਚ। ਸ਼ਿਮਲੇ ਇੱਕ ਆਰਮੀ ਹੈੱਡਕੁਆਰਟਰ ਦੀ ਬਿਲਡਿੰਗ ਦੇ ਵਿੱਚ ਪੰਜਾਬ university ਦਾ ਇਹ ਦਫ਼ਤਰ ਖੋਲ੍ਹਿਆ ਜਾਂਦਾ ਹੈ। ਤੇ ਜਿਹੜੀਆਂ ਕਲਾਸਾਂ ਲੱਗ ਰਹੀਆਂ ਸੀ, ਉਹ ਕਲਾਸਾਂ ਲੱਗ ਰਹੀਆਂ ਸੀ ਹੁਸ਼ਿਆਰਪੁਰ, ਖਾਲਸਾ ਕਾਲਜ, ਰੁੜਕੀ, ਜਲੰਧਰ, ਇਹ ਜਿੰਨੇ ਵੀ ਇਸ ਏਰੀਆ ਦੇ ਵਿੱਚ ਕਾਲਜ ਸੀ, ਉਹਨਾਂ ਦੇ ਵਿੱਚ ਲੱਗ ਰਹੀਆਂ ਸੀ। ਇਹ ਸਾਰੇ ਹੀ ਕਾਲਜ ਪਹਿਲਾਂ ਪੰਜਾਬ university ਲਾਹੌਰ ਦੇ ਅੰਡਰ ਆਉਂਦੇ ਸੀ। ਤੇ ਇੱਥੇ ਵੀ ਬਹੁਤ ਵੱਡੀ ਗੱਲ ਹੈ ਕਿ ਪੰਜਾਬੀ ਹੌਸਲੇ ਨਹੀਂ ਸੀ ਹਾਰ ਰਹੇ। university ਚੱਲ ਰਹੀ ਹੈ ਸ਼ਿਮਲੇ ਤੋਂ, ਸ਼ਿਮਲੇ ਦਫ਼ਤਰ ਬਣਾਇਆ ਗਿਆ ਸੀ, ਪਰ ਜਿਹੜੀਆਂ university ਦੀਆਂ ਕਲਾਸਾਂ ਲਗਾਈਆਂ ਜਾ ਰਹੀਆਂ ਸੀ, ਉਹ ਇਹਨਾਂ ਸ਼ਹਿਰਾਂ ਦੇ ਕਾਲਜਾਂ ਦੇ ਵਿੱਚ ਲਗਾਈਆਂ ਜਾ ਰਹੀਆਂ ਸੀ। university ਵਿੱਚ ਹਿੰਦੂ ਸਿੱਖ ਪ੍ਰੋਫੈਸਰ ਸੀ ਤੇ ਉਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਸੀ ਇਸ university ਨੂੰ ਦੁਬਾਰਾ ਤੋਂ ਖੜ੍ਹਾ ਕਰਨ ਦੀ। ਉਸ ਤੋਂ ਬਾਅਦ 27 ਅਕਤੂਬਰ 1947 ਨੂੰ ਇਸ university ਲਈ ਭਾਰਤ ਸਰਕਾਰ 10 ਲੱਖ ਦੀ ਗ੍ਰਾਂਟ ਦਿੰਦੀ ਹੈ। ਫਿਰ ਇਸ university ਨੂੰ ਸ਼ਿਮਲੇ ਤੋਂ ਸੋਲਨ ਸ਼ਿਫਟ ਕਰ ਦਿੱਤਾ ਗਿਆ ਸੀ, ਕਿਉਂਕਿ ਜਿਹੜਾ ਸ਼ਿਮਲਾ ਸੀ, ਇਹ ਇੱਕ ਪਹਾੜੀ ਏਰੀਆ ਸੀ ਤੇ ਇੱਥੇ ਆਉਣ ਜਾਣ ਵੇਲੇ ਬਹੁਤ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਇਸ ਕਰਕੇ ਇਸ university ਨੂੰ ਸ਼ਿਮਲੇ ਤੋਂ ਸੋਲਨ ਸ਼ਿਫਟ ਕਰ ਦਿੱਤਾ ਗਿਆ ਸੀ। ਫਿਰ ਸਾਲ ਆਉਂਦਾ ਹੈ ਜੀ 1956। ਇਹ ਸਾਲ ਇਸ university ਲਈ ਬਹੁਤ ਜ਼ਿਆਦਾ ਖਾਸ ਸਾਲ ਰਿਹਾ ਸੀ, ਕਿਉਂਕਿ ਇਸ ਸਾਲ ਦੇ ਵਿੱਚ university ਨੇ ਬਹੁਤ ਜ਼ਿਆਦਾ ਤਰੱਕੀ ਕੀਤੀ ਸੀ। 1959 ਈਸਵੀ ਵਿੱਚ ਪੰਜਾਬ ਦੇ ਵਿੱਚ 56 ਕਾਲਜ ਹੋਰ ਖੋਲ੍ਹੇ ਗਏ। ਜਿਹੜੇ ਕਾਲਜ ਪਹਿਲਾਂ ਤੋਂ ਪੰਜਾਬ ਦੇ ਵਿੱਚ ਹੈ ਸੀ, ਉਹ ਤੇ ਚਲੋ ਪਹਿਲਾਂ ਤੋਂ ਹੀ ਸੀ। 56 ਨਵੇਂ ਕਾਲਜ ਹੋਰ ਖੋਲ੍ਹੇ ਗਏ, ਜਿਹੜੇ ਕਿ ਪੰਜਾਬ university ਦੇ ਹੀ ਅੰਡਰ ਆਉਂਦੇ ਸੀ। ਹੁਣ ਟੋਟਲ 116 ਕਾਲਜ ਸੀ ਜੋ ਕਿ ਪੰਜਾਬ university ਦੇ ਅੰਡਰ ਆਉਂਦੇ ਸੀ। university ਬਹੁਤ ਜ਼ਿਆਦਾ ਤਰੱਕੀ ਕਰ ਰਹੀ ਸੀ, ਵਿਦਿਆਰਥੀ ਵੱਧ ਰਹੇ ਸੀ। ਤਾਂ ਫਿਰ university ਦੇ ਪ੍ਰਬੰਧਕਾਂ ਤੇ ਪ੍ਰੋਫੈਸਰਾਂ ਨੇ ਸੋਚਿਆ ਕਿ ਹੁਣ university ਨੂੰ ਜ਼ਮੀਨੀ ਇਲਾਕੇ ਵਿੱਚ ਲੈ ਕੇ ਜਾਣਾ ਚਾਹੀਦਾ ਹੈ। ਫਿਰ ਹੁਸ਼ਿਆਰਪੁਰ ਸ਼ਹਿਰ ਨੂੰ ਇੱਕ ਸਰਚੀਟਿਊਡ ਸ਼ਹਿਰ ਬਣਾਇਆ ਗਿਆ ਇਸ university ਦੇ ਕਰਕੇ। ਕੁਝ ਸਮਾਂ ਪੰਜਾਬ university ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਵੀ ਰਹੀ ਸੀ। ਮੈਂ ਇੱਥੇ ਇਹ ਨਹੀਂ ਕਹਿ ਰਿਹਾ ਕਿ ਇੱਥੇ ਹੀ ਪੰਜਾਬ university ਬਣਾ ਦਿੱਤੀ ਗਈ ਸੀ ਬਿਲਡਿੰਗ ਦੇ ਰੂਪ ਵਿੱਚ, ਨਹੀਂ। ਤੇ ਹੁਸ਼ਿਆਰਪੁਰ ਸ਼ਹਿਰ ਵਿੱਚ ਕਾਲਜ ਸੀ, ਉਸ ਦੇ ਵਿੱਚ ਇੱਕ ਦਫ਼ਤਰ ਬਣਾਇਆ ਗਿਆ ਸੀ ਪੰਜਾਬ university ਦਾ। ਹੋਇਆ ਕੀ ਕਿ ਜਿਹੜਾ ਹੁਸ਼ਿਆਰਪੁਰ ਕਾਲਜ ਸੀ, ਉੱਥੋਂ ਦਾ ਸਟਾਫ ਤੇ ਪੰਜਾਬ university ਦਾ ਇੱਧਰ ਦਾ ਸਟਾਫ, ਇਹ ਆਪਸ ਦੇ ਵਿੱਚ ਲੜ ਪਏ ਸੀ। ਹੈ ਤੇ ਉੱਥੇ ਕਾਲਜ ਸੀ ਨਾ, ਇੱਕ ਕਾਲਜ ਦੇ ਵਿੱਚ ਹੀ university ਦਾ ਇੱਕ ਦਫ਼ਤਰ ਬਣਾਇਆ ਹੋਇਆ ਸੀ। ਜਦੋਂ ਇਹ ਆਪਸ ਦੇ ਵਿੱਚ ਲੜ ਪਏ ਸੀ ਤਾਂ university ਦੇ ਸਟਾਫ ਨੂੰ ਵਾਪਸ ਹੁਸ਼ਿਆਰਪੁਰ ਤੋਂ ਸੋਲਨ ਹੀ ਬੁਲਾ ਲਿਆ ਗਿਆ ਸੀ। 26 ਜਨਵਰੀ 1950 ਈਸਵੀ ਨੂੰ ਆਉਂਦਾ ਹੈ ਉਹ ਇਤਿਹਾਸਿਕ ਦਿਨ, ਜਿਸ ਦਿਨ ਕਿ ਇਸ university ਦੇ ਨਾਮ ਦੇ ਅੱਗੋਂ ਈਸਟ ਨੂੰ ਹਟਾ ਦਿੱਤਾ ਜਾਂਦਾ ਹੈ ਤੇ ਸਿਰਫ ਪੰਜਾਬ university ਨਾਮ ਰੱਖ ਦਿੱਤਾ ਜਾਂਦਾ ਹੈ। ਇੱਥੇ ਇੱਕ ਹੋਰ ਬਹੁਤ ਵੱਡੀ ਤਬਦੀਲੀ ਕੀਤੀ ਜਾਂਦੀ ਹੈ ਕਿ ਜਿਹੜੀ ਪੰਜਾਬ university ਸੀ, ਉਹ ਪਹਿਲਾਂ ਤੋਂ ਹੀ ਲਾਹੌਰ ਦੇ ਵਿੱਚ ਸੀ, ਪਰ ਜਿਹੜੀ ਇੱਧਰ ਪੰਜਾਬ ਦੇ ਵਿੱਚ, ਆਪਣੇ ਚੜ੍ਹਦੇ ਪੰਜਾਬ ਵਿੱਚ university ਸੀ, ਇਸ ਦਾ ਨਾਮ ਹੀ ਪੰਜਾਬ university ਰੱਖਿਆ ਜਾਂਦਾ ਹੈ। ਪਰ ਫਰਕ ਇੱਥੇ ਇਹ ਸੀ ਕਿ ਜਿਹੜੀ ਲਾਹੌਰ ਦੇ ਵਿੱਚ university ਸੀ, ਉਸ ਦਾ ਨਾਮ ਸ਼ੁਰੂ ਹੁੰਦਾ ਹੈ PUNJAB, Punjab. ਇੱਧਰ ਆਪਣੇ ਚੜ੍ਹਦੇ ਪੰਜਾਬ ਵਿੱਚ ਪੰਜਾਬ university ਸੀ, ਉੱਥੇ PU ਦੀ ਬਜਾਏ PA ਲੱਗਦਾ ਹੈ, ਪੰਜਾਬ ਲੱਗਦਾ ਹੈ। ਵੀ ਜੇਕਰ ਤੁਸੀਂ ਦੇਖੋਗੇ ਕਿ ਪੰਜਾਬ university ਚੰਡੀਗੜ੍ਹ ਦੇ ਵਿੱਚ ਜਿਹੜਾ ਪੰਜਾਬ ਲਿਖਿਆ ਹੈ, ਉਹ U ਨਾਲ ਨਹੀਂ, A ਨਾਲ ਲਿਖਿਆ ਹੋਇਆ ਹੈ। ਵੈਸੇ ਤੇ ਕਾਗਜ਼ਾਂ ਦੇ ਵਿੱਚ ਆਪਾਂ U ਦੇ ਨਾਲ ਹੀ ਲਿਖਦੇ ਹਾਂ, ਪਰ ਜਿਹੜੀ ਪੰਜਾਬ university ਦੇ ਵਿੱਚ ਨਾਮ ਲਿਖਿਆ ਹੋਇਆ ਹੈ PANJAB, Punjab. ਪਰ ਜਿਹੜੀ ਲਾਹੌਰ ਦੇ ਵਿੱਚ university ਆ, ਉਹਦੇ ਨਾਮ ਦੇ ਅੱਗੇ PU ਲੱਗਦਾ ਹੈ ਤੇ ਜਿਹੜੀ ਆਪਣੇ ਇੱਧਰ ਚੜ੍ਹਦੇ ਪੰਜਾਬ ਵਿੱਚ university ਹੈ, ਇਸ ਦੇ ਨਾਮ ਦੇ ਅੱਗੇ PA, A ਦੇ ਨਾਲ ਲਿਖਿਆ ਹੋਇਆ ਹੈ। ਇਹ ਬਹੁਤ ਵੱਡੀ ਤਬਦੀਲੀ ਸੀ ਉਸ ਸਮੇਂ ਦੀ, ਕਿਉਂਕਿ ਉਹ ਚਾਹੁੰਦੇ ਸੀ ਕਿ ਅਸੀਂ ਲਾਹੌਰ ਦੀ university ਦਾ ਨਾਮ ਆਪਣੀ university ਦੇ ਨਾਮ ਵਰਗਾ ਨਹੀਂ ਰੱਖਣਾ, ਕੁਛ ਤਬਦੀਲੀ ਕਰਕੇ ਹੀ ਰੱਖਣਾ ਸੀ। ਹੁਣ ਇੱਥੇ ਪੰਜਾਬ university ਜਿਹੜੀ ਸਿੰਡੀਕੇਟ ਸੀ, ਉਹ ਪੰਜਾਬ ਸਰਕਾਰ ਤੋਂ ਜ਼ਮੀਨੀ ਇਲਾਕੇ ਦੀ ਮੰਗ ਕਰਦੀ ਹੈ। ਉਹ ਕਹਿੰਦੀ ਹੈ ਕਿ ਸਾਨੂੰ ਸੋਲਨ ਤੋਂ ਕਿਸੇ ਜ਼ਮੀਨੀ ਇਲਾਕੇ ਦੇ ਵਿੱਚ university ਬਣਾਉਣ ਲਈ ਜਗ੍ਹਾ ਦਿੱਤੀ ਜਾਵੇ, ਕਿਉਂਕਿ university ਬਹੁਤ ਜ਼ਿਆਦਾ ਤਰੱਕੀ ਕਰ ਰਹੀ ਸੀ। ਪੰਜਾਬ ਸਰਕਾਰ ਕਹਿੰਦੀ ਹੈ ਕਿ ਹਾਂ, ਤੁਸੀਂ ਜਗ੍ਹਾ ਲੈ ਲਓ, ਪਟਿਆਲੇ ਲੈ ਲਓ। ਤਾਂ ਇੱਥੇ university ਦੀ ਸਿੰਡੀਕੇਟ ਕਹਿੰਦੀ ਹੈ ਕਿ ਨਹੀਂ, ਅਸੀਂ ਪਟਿਆਲੇ ਜਗ੍ਹਾ ਨਹੀਂ ਲਵਾਂਗੇ, ਜਿਹੜਾ ਪੰਜਾਬ ਦੇ ਵਿੱਚ ਇੱਕ ਨਵਾਂ ਸ਼ਹਿਰ ਬਣ ਰਿਹਾ ਹੈ ਚੰਡੀਗੜ੍ਹ, ਸਾਨੂੰ ਉਸ ਦੇ ਵਿੱਚ ਜਗ੍ਹਾ ਚਾਹੀਦੀ ਹੈ। ਪੰਜਾਬ university ਦੀ ਸਿੰਡੀਕੇਟ ਸੀ, ਉਸ ਨੂੰ ਲੱਗਦਾ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਚੰਡੀਗੜ੍ਹ ਸ਼ਹਿਰ ਨੇ ਬਹੁਤ ਜ਼ਿਆਦਾ ਤਰੱਕੀਆਂ ਕਰਨੀਆਂ ਨੇ, ਇਸ ਲਈ ਹੀ ਉਸਨੇ ਇਸ ਜਗ੍ਹਾ ਨੂੰ ਹੀ ਚੁਣਿਆ ਸੀ। ਇੱਥੇ ਫਿਰ 1954 ਈਸਵੀ ਦੇ ਵਿੱਚ ਸੈਕਟਰ 14 ਦੇ ਵਿੱਚ 306 ਏਕੜ ਜ਼ਮੀਨ ਪੰਜਾਬ university ਨੂੰ ਦਿੱਤੀ ਗਈ। ਫ੍ਰੀ ਨਹੀਂ ਸੀ ਦਿੱਤੀ ਗਈ ਇਹ ਜਗ੍ਹਾ। ਪੰਜਾਬ university ਨੇ 3,06,000 ਰੁਪਏ ਵਿੱਚ 306 ਏਕੜ ਜ਼ਮੀਨ ਪੰਜਾਬ ਸਰਕਾਰ ਤੋਂ ਖਰੀਦੀ ਸੀ। ਇੱਥੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਜਿਹੜਾ ਚੰਡੀਗੜ੍ਹ ਸ਼ਹਿਰ ਹੈ, ਇਹ 18 ਪਿੰਡਾਂ ਨੂੰ ਉਜਾੜ ਕੇ ਬਣਿਆ ਹੋਇਆ ਸ਼ਹਿਰ ਹੈ ਤੇ ਜਿਹੜੀ ਇਹ ਪੰਜਾਬ university ਹੈ, ਇਹ ਉਜੜੇ ਹੋਏ ਪਿੰਡਾਂ ਦੇ ਉੱਪਰ ਬਣੀ ਹੋਈ ਹੈ। ਪੰਜਾਬ ਦੇ ਸਰਦਾਰਾਂ ਨੇ ਇੱਕ ਸੁਪਨਾ ਦੇਖਿਆ ਸੀ ਇਸ university ਦਾ ਤੇ ਪੰਜਾਬ ਦੇ ਲੋਕਾਂ ਨੇ ਹੀ ਇਸ ਨੂੰ ਪੂਰਾ ਕੀਤਾ। ਤੇ ਜਦੋਂ ਲੋੜ ਪਈ ਸੀ ਵੰਡ ਤੋਂ ਬਾਅਦ ਵੀ, ਉਦੋਂ ਵੀ ਪੰਜਾਬ ਦੀ ਮਿੱਟੀ ਨੇ ਹੀ ਇਸ university ਨੂੰ ਹੀ ਆਪਣੀ ਗੋਦ ਵਿੱਚ ਲੈ ਲਿਆ ਸੀ। ਹੁਣ ਇਹ university ਵਰਲਡ ਦੀ ਟੌਪ ਲੈਵਲ ਤੇ university ਹੈ ਤੇ ਇਸ university ਵਾਸਤੇ ਪੰਜਾਬੀਆਂ ਨੇ ਆਪਣਾ ਖੂਨ ਪਸੀਨਾ ਇੱਕ ਕੀਤਾ ਸੀ। ਇਹ ਵੀ ਸਾਨੂੰ ਯਾਦ ਰੱਖਣਾ ਚਾਹੀਦਾ ਹੈ। ਇੱਥੇ ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਦੱਸਣਾ ਚਾਹੁੰਦਾ ਹਾਂ ਵੀ ਜੇ ਪੰਜਾਬੀ ਨਾ ਹੁੰਦੇ, ਇਹ university ਨਹੀਂ ਸੀ ਹੋਣੀ। ਤਾਂ ਇੱਥੇ ਲੀ ਕਰੀਬੂਸੀਅਨ, ਜਿਹੜਾ ਕਿ ਉਸ ਸਮੇਂ ਦਾ ਬਹੁਤ ਵੱਡਾ ਆਰਕੀਟੈਕਟ ਸੀ, ਜਿਸ ਨੇ ਕਿ ਚੰਡੀਗੜ੍ਹ ਸ਼ਹਿਰ ਨੂੰ ਡਿਜ਼ਾਈਨ ਕੀਤਾ ਸੀ, ਉਸਨੇ ਤੇ ਉਸਦੇ ਇੱਕ ਅਸਿਸਟੈਂਟ ਨੇ ਮਿਲ ਕੇ ਇਸ university ਦਾ ਨਕਸ਼ਾ ਤਿਆਰ ਕੀਤਾ ਤੇ ਨਕਸ਼ਾ ਵੀ ਉਹ ਤਿਆਰ ਕੀਤਾ। ਸਭ ਤੋਂ ਪਹਿਲਾਂ ਗਾਂਧੀ ਭਵਨ ਬਣਾਇਆ ਗਿਆ। ਗਾਂਧੀ ਭਵਨ ਅੱਜ ਵੀ ਪੰਜਾਬ university ਵਿੱਚ ਸਥਿਤ ਹੈ। ਇਸ university ਨੂੰ ਬਣਾਉਣ ਦਾ ਕੰਮ ਸ਼ੁਰੂ ਹੋ ਗਿਆ ਸੀ ਤੇ ਸਭ ਤੋਂ ਪਹਿਲਾਂ ਇਸ ਦੇ ਵਿੱਚ 300 ਕੁਆਟਰ ਬਣਾਏ ਗਏ ਸੀ। 1956 ਈਸਵੀ ਦੇ ਵਿੱਚ university ਦੇ ਸਾਰੇ ਸਟਾਫ ਨੂੰ ਤੇ ਵਿਦਿਆਰਥੀਆਂ ਨੂੰ ਇੱਥੇ ਬੁਲਾ ਲਿਆ ਗਿਆ ਸੀ ਤੇ ਉਹਨਾਂ ਨੂੰ ਕਿਹਾ ਗਿਆ ਸੀ ਕਿ ਹੁਣ ਤੁਸੀਂ ਇੱਥੇ ਹੀ ਰਹੋ। ਪੰਜਾਬ ਸਰਕਾਰ ਨੇ university ਦਾ ਬਹੁਤ ਸਾਥ ਦਿੱਤਾ। 5 ਸਾਲਾਂ ਦੇ ਵਿੱਚ 25 ਲੱਖ ਦੇਣ ਦਾ ਮਤਾ ਪਾਸ ਕੀਤਾ ਗਿਆ। ਪੰਜਾਬ ਸਰਕਾਰ ਵੱਲੋਂ ਜਿਹੜੀ ਸੈਕਟਰ ਦੀ UGC ਸੀ, ਉਸ ਦੇ ਵੱਲੋਂ 76 ਲੱਖ ਅਪਰੂਵ ਕਰਵਾਇਆ ਗਿਆ। ਉਹਨਾਂ ਨੇ ਕਿਹਾ ਸੀ ਕਿ ਪੰਜਾਬ university ਚੰਡੀਗੜ੍ਹ ਨੂੰ ਅਸੀਂ 76 ਲੱਖ ਦੇਵਾਂਗੇ। ਪੁਨਰ ਵਿਕਾਸ ਵਿਭਾਗ ਨੇ 1 ਕਰੋੜ ਦੇਣ ਦਾ ਐਲਾਨ ਕੀਤਾ, ਪਰ ਉਹਨਾਂ ਨੇ ਉਸ ਦੇ ਵਿੱਚੋਂ 62 ਲੱਖ ਹੀ ਦਿੱਤਾ। ਫਿਰ ਇੱਕ ਇੱਕ ਕਰਕੇ ਸਮੇਂ-ਸਮੇਂ ਤੇ ਸਾਰੇ ਡਿਪਾਰਟਮੈਂਟ ਇੱਥੇ ਪੰਜਾਬ university ਚੰਡੀਗੜ੍ਹ ਆਏ। ਸਮੇਂ-ਸਮੇਂ ਦੇ ਨਾਲ ਇਸ ਦੀਆਂ ਬਿਲਡਿੰਗਾਂ ਬਣਦੀਆਂ ਗਈਆਂ। 30 ਜੂਨ 1965 ਈਸਵੀ ਨੂੰ ਟੀਚਿੰਗ, ਨਾਨ ਟੀਚਿੰਗ ਵਿਦਿਆਰਥੀ ਤੇ ਸਾਰੇ ਸਟਾਫ ਨੂੰ ਇੱਥੇ ਸ਼ਿਫਟ ਕਰ ਦਿੱਤਾ ਗਿਆ ਸੀ। ਪੰਜਾਬ university ਪੂਰੀ ਤਿਆਰ ਹੋ ਕੇ ਬਣ ਚੁੱਕੀ ਸੀ। ਇਹ ਦਿਨ ਬਹੁਤ ਵੱਡੀ ਖੁਸ਼ੀ ਵਾਲਾ ਦਿਨ ਸੀ, ਪਰ ਇਹ ਖੁਸ਼ੀ ਜ਼ਿਆਦਾ ਸਮਾਂ ਨਾ ਟਿਕੀ। 1966 ਈਸਵੀ ਵਿੱਚ ਪੰਜਾਬ ਦੇ ਟੋਟੇ ਕਰ ਦਿੱਤੇ ਜਾਂਦੇ ਹਨ। ਟੋਟੇ ਤਾਂ ਪੰਜਾਬ ਦੇ ਵਿੱਚ 47 ਦੇ ਵਿੱਚ ਹੀ ਕਰ ਦਿੱਤੇ ਸੀ, ਬਸ ਨਾਂ ਹੀ ਉਸ ਨੂੰ ਭਾਰਤ ਦਾ ਦੇ ਦਿੱਤਾ ਸੀ, ਪਰ ਉਦੋਂ ਵੀ ਪੰਜਾਬ ਦੇ ਹੀ ਟੋਟੇ ਹੋਏ ਸੀ। 1966 ਈਸਵੀ ਵਿੱਚ ਪੰਜਾਬ ਦੇ ਟੋਟੇ ਹੋਏ ਤਾਂ ਹਿਮਾਚਲ ਹਰਿਆਣੇ ਨੂੰ ਪੰਜਾਬ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ। ਜਿਹੜੇ ਹਿਮਾਚਲ ਹਰਿਆਣੇ ਦੇ ਵਿੱਚ ਕਾਲਜ ਸੀ, ਉਹ ਵੀ ਪੰਜਾਬ university ਦੇ ਹੀ ਅੰਡਰ ਆਉਂਦੇ ਸੀ। ਅੱਜ ਆਪਾਂ ਦੇਖਣ ਨੂੰ ਬਾਹਰੋਂ ਹੀ ਦੇਖ ਕੇ ਕਹਿ ਦਿੰਦੇ ਹਾਂ ਜੀ ਇਹ ਪੰਜਾਬ university ਹੈ, ਪਰ ਜੇਕਰ ਆਪਾਂ ਪੰਜਾਬ university ਦਾ ਇਤਿਹਾਸ ਖੋਲ੍ਹ ਕੇ ਦੇਖੀਏ ਤਾਂ ਇਸ ਵਿੱਚ ਬਹੁਤ ਦਰਦ, ਦੁੱਖ, ਤਸੀਹੇ ਛੁਪੇ ਹੋਏ ਹਨ, ਜਿਹੜੇ ਕਿ ਸਾਨੂੰ ਦੇਖਣੇ, ਪੜ੍ਹਨੇ, ਸੁਣਨੇ ਚਾਹੀਦੇ ਹਨ। 1966 ਤੋਂ ਲੈ ਕੇ 1970 ਜਾਂਦਿਆਂ ਤੱਕ ਹਿਮਾਚਲ ਹਰਿਆਣੇ ਨੇ ਆਪਣੀਆਂ ਯੂਨੀਵਰਸਿਟੀਆਂ ਖੋਲ੍ਹਣੀਆਂ ਸ਼ੁਰੂ ਕਰ ਦਿੱਤੀਆਂ ਸੀ, ਪਰ ਪੰਜਾਬ university ਆਪਣੇ ਸਮੇਂ ਦੇ ਨਾਲ ਨਿਰੰਤਰ ਚੱਲਦੀ ਰਹੀ ਤੇ ਇੰਨਾ ਕੁਝ ਸਹਿਣ ਤੋਂ ਬਾਅਦ ਵੀ ਹਜ਼ਾਰਾਂ ਹੀ ਵਿਦਿਆਰਥੀਆਂ ਨੂੰ ਗਿਆਨ ਦਿੰਦੀ ਰਹੀ। 1999 ਈਸਵੀ ਵਿੱਚ ਭਾਰਤ ਸਰਕਾਰ ਵੱਲੋਂ ਪੰਜਾਬ university ਦੇ ਸਨਮਾਨ ਵਿੱਚ ਇੰਡੀਅਨ ਓਫੀਸ਼ੀਅਲ ਸਟੈਂਪ ਜਾਰੀ ਕੀਤੀ ਗਈ। ਇਸ ਸਟੈਂਪ ਤੇ ਪੰਜਾਬ university ਦੀ ਫੋਟੋ ਲਗਵਾਈ ਗਈ। ਤੇ ਜੇਕਰ 2025 ਦੇ ਸਮੇਂ ਦੀ ਗੱਲ ਕਰੀਏ ਤਾਂ ਅੱਜ ਪੰਜਾਬ university 500 ਏਕੜ ਜ਼ਮੀਨ ਦੇ ਵਿੱਚ ਫੈਲੀ ਹੋਈ ਹੈ। 306 ਏਕੜ ਤੋਂ ਸ਼ੁਰੂ ਹੋਈ ਸੀ ਤੇ 500 ਏਕੜ ਤੱਕ ਪਹੁੰਚ ਗਈ ਹੈ। ਇਸ university ਦੇ ਵਿੱਚ ਕੁੱਲ 18,000 ਵਿਦਿਆਰਥੀ ਪੜ੍ਹ ਰਹੇ ਹਨ। ਗਿਣਤੀ ਥੋੜ੍ਹੀ ਉੱਪਰ ਥੱਲੇ ਹੋ ਸਕਦੀ ਹੈ, ਪਰ ਜੇਕਰ ਪੂਰੇ ਪੰਜਾਬ ਦੀ ਗੱਲ ਕਰੀਏ ਤਾਂ ਇਸ university ਦੇ ਨਾਲ 2.5 ਲੱਖ ਵਿਦਿਆਰਥੀ ਜੁੜਿਆ ਹੋਇਆ ਹੈ। university ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਸ਼ਹਿਰ ਵਿਖੇ ਸਥਿਤ ਹੈ। ਇੱਥੇ ਇਹ ਸਿਰਫ ਇੱਕ university ਨਹੀਂ ਹੈ, ਇਹ ਉਹ ਸਫ਼ਰ ਹੈ ਜਿਹੜਾ ਕਿ ਪੰਜਾਬ ਦੇ ਲੋਕਾਂ ਨੇ ਤੈਅ ਕੀਤਾ ਸੀ, ਇਸ ਨੂੰ ਪੂਰਾ ਕੀਤਾ। ਜਿਹੜੇ ਕਾਲਜ ਨੂੰ ਅੰਗਰੇਜ਼ ਬੰਦ ਕਰਵਾ ਦੇ ਲੱਗੇ ਸੀ, ਜਿਹੜੇ ਕਹਿੰਦੇ ਸੀ ਕਿ ਸਾਡੇ ਵੱਸ ਦੀ ਗੱਲ ਨਹੀਂ ਹੈ। ਤੁਸੀਂ ਇਹ ਸੋਚ ਕੇ ਦੇਖੋ, ਸਮੇਂ ਦੀਆਂ ਸਰਕਾਰਾਂ ਹੀ ਉਹਨਾਂ ਦੀਆਂ ਸੀ, ਉਹ ਇਹ ਗੱਲਾਂ ਕਹਿ ਰਹੇ ਸੀ ਕਿ ਸਾਡੇ ਤਾਂ ਵੱਸ ਦੀ ਗੱਲ। ਅਗਰ ਪੰਜਾਬੀ ਨਾ ਹੁੰਦੇ ਤਾਂ ਇਹ university ਬੰਦ ਹੋ ਜਾਣੀ ਸੀ। ਇਹ university ਇੱਕ ਕਾਲਜ ਦੇ ਰੂਪ ਦੇ ਵਿੱਚ ਹੀ ਬੰਦ ਹੋ ਜਾਣੀ ਸੀ, university ਤੱਕ ਪਹੁੰਚਿਆ ਨਹੀਂ ਜਾਣਾ ਸੀ ਇਸ ਕਾਲਜ ਨੂੰ। ਇਹ ਸੀ ਪੰਜਾਬ ਯੂਨੀਵਰਸਿਟੀ ਦਾ ਇਤਿਹਾਸ। ਜਿਹੜੀ ਇਹ ਮੈਂ ਵੀਡੀਓ ਬਣਾਈ ਹੈ, ਇਹ ਸਿਰਫ ਇੱਕ ਗਿਆਨ ਦੇਣ ਲਈ ਵੀਡੀਓ ਬਣਾਈ ਹੈ। ਜਿਹੜਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਇਤਿਹਾਸ ਹਰ ਇੱਕ ਨੌਜਵਾਨ ਪੀੜ੍ਹੀ ਨੂੰ ਪਤਾ ਹੋਣਾ ਚਾਹੀਦਾ। ਇਹ ਉਹ ਇਤਿਹਾਸ ਹੈ ਜਿਹੜਾ ਨਾ ਤੇ ਤੁਸੀਂ ਕਦੀ ਪੜ੍ਹਿਆ, ਸੁਣਿਆ, ਲਿਖਿਆ ਹੈ, ਨਾ ਕਿਸੇ ਨੇ ਤੁਹਾਨੂੰ ਪੜ੍ਹਾਇਆ ਹੋਇਆ ਹੈ। ਮੇਰਾ ਫਰਜ਼ ਸੀ ਵੀਡੀਓ ਬਣਾ ਕੇ ਤੁਹਾਨੂੰ ਦਿਖਾਉਣਾ। ਆਪਣਾ ਫਰਜ਼ ਜ਼ਰੂਰ ਨਿਭਾਇਓ। ਇਸ ਵੀਡੀਓ ਨੂੰ, ਇਸ ਜਾਣਕਾਰੀ ਨੂੰ ਹੋਰਾਂ ਤੱਕ ਜ਼ਰੂਰ ਸ਼ੇਅਰ ਕਰਿਓ। ਮਿਲਦੇ ਹਾਂ ਤੁਹਾਨੂੰ ਇੱਕ ਹੋਰ ਇਤਿਹਾਸਿਕ ਜਾਣਕਾਰੀ ਦੀ ਵੀਡੀਓ ਦੇ ਵਿੱਚ। ਧੰਨਵਾਦ।